ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚਿੰਬੜੇ ਹੋਏ ਆ ਜੀ ਅੱਜ ਸਵੇਰ ਦੇ। ਸਵੇਰੇ ਇਸ ਖੇਤ ਦੇ ਵਿੱਚ ਰੇਹ ਪੈ ਰਿਹਾ ਸੀਗਾ। ਰੇਹ ਤੋਂ ਬਾਅਦ ਇਹਦੀ ਬਾਹ ਵਹਾਈ ਕਰੀ, ਬੀਜ ਲੈ ਕੇ ਆਉਂਦਾ, ਫਿਰ ਬੀਜ ਬੀਜਣਾ ਕਰਿਆ, ਆਹ ਸਿਆੜ ਕੱਢੇ ਜਿਹੜੇ ਦੋ ਢਾਈ ਵਿੱਘੇ ਹੈਗੇ ਆ ਇਹ। ਫਿਰ ਇਹਦਾ ਪ੍ਰੋਜੈਕਟ ਚੱਲਿਆ ਜੀ ਪੂਰਾ। ਅੱਜ ਪੂਰੀ ਹਿੰਮਤ ਨਾਲ ਸਾਰੀ ਦਿਹਾੜੀ ਦੇ ਵਿੱਚ ਸਿਰੇ ਚਾੜਿਆ ਕੰਮ, ਕਹਿਣ ਦਾ ਭਾਵ। ਤੇ ਲੱਗੇ ਵੇ ਸਾਰੇ ਉਧਰ, ਮੇਰਾ ਬਾਪੂ ਤੇ ਇੱਕ ਬਾਪੂ ਹੋਰ ਹੈ, ਇੱਕ ਮੇਰਾ ਬਾਪੂ ਹੈ। ਲੱਗੇ ਵੇ ਆ ਹਿੰਮਤ ਮਾਰਨ। ਰੇਹ ਪਾਣੀ ਲਿਆਤਾ ਵਿੱਚੇ ਸਾਰਾ ਕੁਝ। ਉਹਦਾ ਬਲੌਗ ਬਣਿਆ ਬਸ ਫਿਰ ਚਲੋ ਬਲੌਗ ਬਾਅਦ ਦੇ ਵਿੱਚ ਹੋਰ ਚੈਨਲ ਤੇ ਪਾਉਂਗਾ ਜੀ ਉਹ। ਜਿੱਥੇ ਤੱਕ ਆਹ ਆਪਣਾ ਗੰਨਾ ਕੇਰਤਾ ਸੀਗਾ, ਉੱਥੇ ਤੱਕ ਸਿਆੜਾਂ ਦੇ ਵਿੱਚ ਰੇਹ ਵੀ ਪਾਤਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਾਜੀ ਵਾ ਕਾਫੀ ਮੈਸੇਜ ਆਉਣ ਲੱਗ ਗਏ। ਭਗਵੰਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਅਟਾਰੀ ਬਾਰਡਰ ਤੋਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਾਊਦੀ ਅਰਬ ਤੋਂ, ਠੀਕ ਹੈ ਜੀ। ਨਵਰਾਜ ਬਾਈ ਜੀ, ਦਰਬਾਰ ਸਾਹਿਬ ਨਹੀਂ ਗਏ? ਮੈਂ ਜੀ ਪੰਜ ਛੇ ਦਿਨ ਪਹਿਲਾਂ ਦਰਬਾਰ ਸਾਹਿਬ ਚਲੇ ਗਿਆ ਸੀਗਾ ਜੀ। ਮੈਂ ਬੇਲੇ ਵਾਲਾ ਜਤਿੰਦਰ ਸਰਪੰਚ, ਸੁਦਾਗਰ ਸਿੰਘ ਭੈਣੀ, ਅਸੀਂ ਤਿੰਨ ਜਣੇ ਗੱਡੀ ਦੇ ਵਿੱਚ ਗਏ ਸੀਗੇ। ਉਰੇ ਤੇ ਅਸੀਂ ਸ਼ਾਮ ਨੂੰ ਰਾਤ ਨੂੰ ਦਸ ਕੁ ਵਜੇ ਤੁਰੇ, ਸਵੇਰੀਆਂ ਸਾਜਰੇ ਅਸੀਂ ਦਰਬਾਰ ਸਾਹਿਬ ਪਹੁੰਚ ਗਏ ਤੇ ਇਸ਼ਨਾਨ ਕਰਕੇ ਮੱਥਾ ਟੇਕ ਕੇ ਉੱਥੇ ਤੇ ਵਾਪਸੀ ਗੁਰਦੁਆਰੇ ਨੂੰ ਘੁੰਮਦੇ ਘੁਮਾਉਂਦੇ ਅਸੀਂ ਸ਼ਾਮ ਤੱਕ ਘਰਾਂ ਪਹੁੰਚ ਗਏ ਸੀਗੇ ਜੀ। ਲਓ ਜੀ, ਮਿਲੋ ਬਾਪੂ ਨੂੰ ਮੇਰੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਬੜੇ ਗਰਮੀ ਗਰਮੀ ਹੋਏ ਪਏ
ਇਹ ਗਰਮੀ ਜਾਂਦੀ ਪਈ, ਸਰੀਰ ਧੂੜ ਪੱਟੀ ਪਈ ਅੱਜ ਅਸੀਂ।
ਅੱਜ, ਧੂੜ ਪੱਟੀ ਪਈ ਅੱਜ ਹੈ।
ਕਿਹਾ ਜਦੋਂ ਦੇਖਦਾ ਬੰਦਾ ਮੇਰੇ ਵਰਗਾ, ਉਹ ਵੀ ਮਗਰ ਆਉਂਦਾ ਦੇਖ ਤੇ ਸਹੀ।
ਆਹ ਉਹ ਦੇਖਦਾ, ਉਹ ਤਾਂ ਕਬੱਡੀ ਉਹ ਖੇਲਦਾ ਹੁੰਦਾ ਪਿਛਲਾ ਬਾਪਾ ਕਬੱਡੀ। ਬਾਬਾ ਜੀ ਮੈਂ ਕਹਿੰਦਾ ਬਹੁਤੀ ਨਾ ਪਾਇਓ ਹੈਨਾ ਇਹਦੇ ਵਿੱਚ।
ਸੁਹਾਗਾ ਮਾਰਨਾ ਸਵੇਰ ਨੂੰ ਸੁਹਾਗਾ।
ਨਹੀਂ, ਸੁਹਾਗੇ ਗੱਲ ਥੱਲੇ ਨਹੀਂ ਚਲੇ ਜਾਣੇ ਜੀ ਇਹਨੇ। ਪਰ ਹਾਂ, ਪਰ ਆਪਾਂ ਨੇ ਉਹ ਵੀ ਬੀਜਣਾ ਉੱਪਰ, ਮਾਂਹ ਬੀਜਣੇ ਆ।
ਮਾਂ ਮਿਲੀ ਨੂੰ ਇਹ ਪਤਾ ਸਵੇਰ ਨੂੰ ਤੇਰੇ ਪਿੱਛੇ ਉੱਠਣ ਦੇ ਪਾਣੀ।
ਅੱਛਾ ਅੱਛਾ, ਉਹ ਪੱਠੀਆਂ ਉੱਠਣ ਤੇ ਲੱਗੇ। ਮੈਂ ਕਿਹਾ ਸੁਹਾ ਉਹ ਜਿਹੜਾ ਆਪਾਂ ਨੇ ਅੱਜ ਸਵੇਰੇ ਉਹ ਪਾਇਆ ਵਾ ਤਾਂ ਜੇ ਉਹ ਪਾ ਕੇ ਬਣ ਜੇ ਗੱਲ ਬਣੂਗੀ ਨਹੀਂ, ਸੁਹਾਗਾ ਹੀ ਪਾਉਣਾ ਪਊਗਾ। ਹੈਂ, ਮਿਲੋ ਜੀ ਬਾਪੂ ਨੂੰ। ਬਾਪੂ ਬੁਲਾ ਦੇ, ਸਤਿ ਸ੍ਰੀ ਅਕਾਲ ਦੋਨੇ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿੱਦਾਂ ਫਿਰ?
ਠੀਕ ਹੈ ਜੀ।
ਐਨ ਚੜ੍ਹਦੀ ਕਲਾ 'ਚ?
ਆਨ ਜਮਾਈ। ਆਨ।
ਕਿੰਨੀ ਉਮਰ ਹੋ ਗਈ?
ਉਮਰ ਹੋ ਗਈ ਅਠਾਸੀ।
ਆ ਲੈ, ਉਹ ਤੁਹਾਡਾ ਭਲਾ ਹੋ ਜੇ, ਤਾਂ ਪੌਣਿਆਂ ਨੂੰ ਵੀ ਟੱਪ ਗਿਆ। ਪੌਣੇ ਵਾਲਾ ਵੀ ਕੇਸ ਖਤਮੇ ਕਰਤਾ, ਪਰ ਫਿਰ ਵੀ ਇਹ ਮੇਰੇ ਵਾਂਗੂ ਚੱਲਦਾ ਹੈ ਨਾ। ਹੈਂ ਬਾਪੂ, ਕਿਹੜੇ ਕਿਹੜੇ ਟਾਈਮ ਦਾ ਜੇ ਇਹ ਹੱਲਿਆਂ ਹੁੱਲਿਆਂ ਦੇ ਪਹਿਲਾਂ ਦੀ ਜੰਮਿਆ ਵਾ ਲੱਗਦਾ ਮੈਨੂੰ।
ਯਾਰ ਜਦ ਮੈਂ ਤੈਨੂੰ ਕਹਿ ਰਿਹਾ ਵੀ ਉੱਨੀ ਸੌ ਸੰਤਾਲੀ ਦਾ ਮੈਨੂੰ ਸਾਰਾ ਪਤਾ, ਜਦ ਹੱਲਾ ਪਿਆ।
ਅੱਛਾ, ਜਦ ਨਹੀਂ ਉਹ ਆਹੋ ਉਹਨੂੰ ਹੱਲਿਆਂ ਦਾ ਨਾਮ ਦਿੱਤਾ ਜਦ ਵੰਡ ਹੋਈ ਸੀ।
ਯਾਰ ਮੁਸਲਮਾਨ ਇੱਧਰ ਦੇ ਭਜਾਏ ਹੈ, ਉੱਧਰ ਦੇ ਜੱਟ ਆਏ ਹੈ,
ਅੱਛਾ ਐ ਗੱਲ।
ਐ ਹੋਈ ਹੈ।
ਹਾਏ ਰੱਬਾ ਮੇਰਿਆ, ਉਸ ਸਮੇਂ ਤੇ ਪੂਰੀ ਸੋਝੀ ਆ ਹੈ
ਹਾਂ,
ਨਹੀਂ ਫਿਰ ਉਹ ਉਹਨਾਂ ਟਾਈਮਾਂ ਵਿੱਚ
ਕਾਲੇ ਰੀਠੇ ਅਰ ਕੌਡੀਆਂ ਖਰੋਟ, ਇਹ ਰਿਵਾਜ ਤਾਂ ਖੇਲਣੇ ਦਾ।
ਜਿਹੜੀਆਂ ਹੁਣ ਕੰਚ ਦੀਆਂ ਗੋਲੀਆਂ ਕੇ ਖੇਲਦੇ ਆ, ਨਹੀਂ ਕਿ ਕਿ ਕੋਈ ਜੂਆ ਜਾਇਆ ਕੁਛ ਕਿ ਜੇ ਤਾਂਸ ਮੈਨੂੰ।
ਨਹੀਂ ਯਾਰ, ਤੈਨੂੰ ਤੈਨੂੰ ਨਹੀਂ ਸਮਝ ਆਉਣੀ।
ਆਹੋ ਫਿਰ ਹੁਣ ਜੇ ਮੈਨੂੰ ਸਮਝ ਆਊਗਾ ਤਾਂ ਹੀ ਜੇ।
ਐ ਐ ਇੱਚਕਾ ਖਰੋਟ।
ਉਹ ਆਹੋ ਫਿਰ ਕੋ- ਕੰਚ ਦੀਆਂ ਗੋਲੀਆਂ ਨਹੀਂ ਖੇਲਦੇ ਨਿਆਣੇ ਅੱਜ ਕੱਲ੍ਹ ਇੱਕਣਾ।
ਹਾਂ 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 ਹਾਂ, ਉੱਕਣ ਉੱਕਣ।
ਉਹੀ ਫਿਰ ਮੈਂ ਹੁਣ ਉਹੀ ਸਮਝ ਗਿਆ, ਮਹਾ ਪਤਾ ਨਹੀਂ ਕੋਈ ਹੋਰ ਐਟਮ ਹੋਣੀ ਭਾਈ।
ਨਾ ਨਾ, ਜਣੀ ਜਦ ਇਹੀ ਰਿਵਾਜ ਤਾਂ ਬਸ ਪੜ੍ਹਾਈ ਘੱਟ ਸੀ।
ਅੱਛਾ ਇੱਕਣਾ ਹੈ। ਅੱਛਾ ਪੜ੍ਹਾਈ ਤਾਂ ਪਤਾ ਚੱਲ ਨਾ ਹੋਣ ਨਾਲ ਦੀ।
ਹਾਂ, ਨਹੀਂ ਸੀ ਪੜ੍ਹਾਈ।
ਉਹ ਫਿਰ ਪ- ਉਹ ਉਹਨਾਂ ਦਾ ਕੰਮ ਵੀ ਇਹੀ ਤਾਂ ਕਿਆ ਕਹਿੰਦੇ ਆਪਣੇ ਜਿਹੜੇ ਅੰਗਰੇਜ਼ ਤੇ ਵੀ ਪੜ੍ਹ ਲਿਖ ਨਾ ਜਾਣ ਇਹ।
ਜਿਹੜੇ ਮੇਰੇ ਤੇ ਬੜਾ ਥਾ ਨਾ, ਉਹਨਾਂ ਨੇ ਸਾਡੇ ਲਾ ਗਿਆ ਸਵਾੜਾ ਪਿੰਡ, ਉੱਥੇ ਪੰਜਵੀਂ ਤੱਕ ਸਕੂਲ ਦਾ।
ਹਾਂਜੀ ਹਾਂ। ਨਹੀਂ ਤੂੰ ਇੱਧਰ ਦਾ ਹੀ ਹੈ ਕਿ ਉੱਧਰ ਦਾ ਹੀ ਹੈ ਬਾਪੂ?
ਇੱਧਰ ਦਾ
ਫਿਰ ਤਾਂ ਠੀਕ ਹੈ। ਹਾਂ
ਸਵਾੜਾ ਦਾ ਸਕੂਲ, ਜਦ ਮੁਸਲਮਾਨਾਂ ਦੇ ਮੁੰਡੇ ਉਹਦੇ ਗੈਲ ਆਏ ਕਰਦੇ ਤੇ ਮੈਂ ਵੀ ਕਿਤੇ ਕਿਤੇ ਆ ਜੇ ਕਰਦਾ ਸੀ ਉਂਗਲੀ ਫੜ ਕੇ ਉਹ ਸਕੂਲ ਮਾ।
ਹਾਂ। ਅੱਛਾ ਹਾਂ ਹਾਂ। ਅੱਛਾ ਜਿਹੜੇ ਸਕੂਲ ਦੇ ਗੇੜੇ ਨੂੰ ਨੇੜੇ ਨਿਕਲੇ ਹੋਏ ਆ ਤੁਸੀਂ।
ਹਾਂ ਭਾਈ, ਫਿਰ ਜਿਹੜਾ ਲਾਸਟ ਸਕੂਲ ਬਣਿਆ, ਇਹਨਾਂ ਨੇ ਛੇਵੀਂ ਪਾਸ ਕਰੀ ਖੈੜ, ਤਿੰਨ ਜਣੇ ਤੇ ਇੱਕ ਹੈ ਬੱਗੇ ਦਾ ਚਾਚਾ ਦਾ,
ਹਾਂ। ਅੱਛਾ ਅੱਛਾ, ਆਹ ਜਿਹੜਾ ਲੋਕਲ ਘਰ ਆ ਜਿਹੜਾ।
ਹਾਂ, ਇੱਕ ਇੱਕ ਬੰਦਾ ਹੋਰ ਤਾ।
ਹਾਂ। ਅੱਛਾ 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 ਅੱਛਾ।
ਇਹਨਾਂ ਨੇ ਫਿਰ ਜਦ ਹੱਥਾਂ ਵਾਲੀ ਚੱਕੀ ਸੀ,
ਹਾਂ, ਹੱਥਾਂ ਵਾਲੀ ਚੱਕੀ ਆਉਂਦੀ ਸੀ। ਹਾਂ ਹਾਂ।
ਮਾਂ ਨੇ ਫਿਰ ਇਹਨਾਂ ਨੂੰ ਤਿਆਰ ਕਰਕੇ ਭੇਜ ਦੇਣੇ, ਮਗਰ ਤੇ ਉਹਨੇ ਆਟਾ
ਆਟਾ ਪੀਣਾ, ਦੇਖ ਲੈ ਕਿਆ ਸਮੇਂ ਤੇ ਉਹ ਹਨਾ।
ਉਖਲੀਆਂ ਤੇ ਸਾਡਾ ਉਖਲੀ ਪਈ ਆ ਜੇ ਉਰੇ।
ਉਖਲੀ ਮੈਨੂੰ ਦਿਖਾਈ ਕਿਸੇ ਦਿਨ।
ਹਾਂ, ਖਾ ਲੂੰਗਾ।
ਹਾਂ, ਉਖਲੀ ਤਾਂ ਮੈਂ ਕਹਿੰਦਾ ਆਪਣੇ ਨਾਨਕਿਆ ਵੀ ਪਈ ਆਪਣੇ ਹਨਾ।
ਉਖਲੀ ਉਹ ਚੌਲ ਕੁੱਟਦੇ ਤੇ ਮੂਹਰੇ ਗੱਲ ਮੂਹਰੇ ਗੱਲ ਚੌਲ।
ਹਾਂਜੀ ਹਾਂ। ਨਹੀਂ ਕਿ ਚੌਲੇ ਕੁੱਟਦੇ ਹੁੰਦੇ ਤੇ ਉਹਦੇ ਵਿੱਚ ਹੋਰ ਵੀ ਕੁੱਟ ਹੋ ਜਾਂਦਾ ਤਾ।
ਨਾ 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 ਨਾ,
ਹੂੰ, ਕੱਲੇ ਚੌਲੇ ਹੈਂ।
ਵਿਆਹ ਸ਼ਾਦੀ ਹੁੰਦੀ ਸੀ ਨਾ।
ਹਾਂ ਹਾਂ
ਹੁਣ ਤਾਂ ਮਸ਼ੀਨਾਂ ਹੋ ਗਈਆਂ।
ਹਾਂ।
ਜਦ ਬੁੜੀਆਂ ਵੰਡਦੇ ਕਰਦੀਆਂ ਤੇ ਵੀ ਇੰਨਾ ਤੈਂ ਕੁੱਟਣੇ ਆ, ਇੰਨਾ ਤਾਂ ਆਟਾ ਪੀਣਾ ਚੱਕੀ ਐ ਵਿਆਹ ਦੇ ਵਿੱਚ, ਵਿਆਹ ਵਾਲਾ ਵੀ ਇੰਨੇ ਚੌਲ ਤੈਂ ਕੁੱਟਣੇ ਆ, ਇੰਨਾ ਆਟਾ ਪੀਣਾ।
ਕੰਮ ਵੰਡਤਾ ਬਸ। ਅੱਛਾ ਵਿਆਹ ਵਾਲਾ। ਹੂੰ। ਐਨਾ ਆਟਾ ਪੀਣਾ ਵੀ ਤਾਂ ਭਾਈ ਵੀ ਤੇਰੀ ਡਿਊਟੀ ਆ, ਭਾਵੇਂ ਹੁਣ ਕਰ ਲੈ ਭਾਵੇਂ ਦੋ ਦਿਨ ਚ ਕਰ ਲੈ।
ਨਹੀਂ, ਜਾਣੀ ਉਹਨੂੰ ਦੇਣਾ ਬਸ।
ਇਹ ਕੋਈ ਸ਼ਗਨ ਤਾਂ ਕਿ ਜ਼ਿੰਮੇਵਾਰੀ ਲਾਉਣੀ?
ਯਾਰ ਕਣਕ ਦੇਣੀ ਆ ਪੀਣੇ ਨੂੰ।
ਉਹ ਜ਼ਿੰਮੇਵਾਰੀ ਲਾਉਂਦੇ ਤੇ ਐਦਾਂ ਵੀ ਭਾਈ ਤੇਰੀ ਡਿਊਟੀ ਆ ਇਹ।
ਹਾਂ, ਜ਼ਿੰਮੇਵਾਰੀ ਵੀ ਤੈਂ ਇੰਨਾ ਪੀਣਾ, ਇੰਨੇ ਚੌਲ ਕੁੱਟਣੇ ਆ।
ਹਾਂ,
ਬੁੜੀਆਂ ਨੇ, ਬੁੜੀਆਂ ਬੁੜੀਆਂ ਨੂੰ ਵੰਡਦੀਆਂ ਤੀਆਂ।
ਮੈਂ ਮੰਨ ਗਿਆ, ਇੱਕ ਦੂਜੇ ਦੀ ਸਾਂਝ ਸੀ।
ਹਾਂ, ਹੁਣ ਤਾਂ ਭੈਣ ਚੋ ਚੱਲਦਾ ਨਹੀਂ ਭਾਈ ਨੂੰ
ਇਹ ਵੀ ਗੱਲ। ਉਹ ਬਾਬੇ ਗਾਲ ਨਾ ਕੱਢ ਵਿੱਚ, ਇਹਦੇ ਵਿੱਚ ਦੇਖ ਸਰੇਆਮ ਜਾਂਦਾ ਦੁਨੀਆ ਦੇ ਵਿੱਚ, ਗਾਲ ਨਹੀਂ ਕੱਢਣੀ ਭਾਈ। ਹੁਣ ਮੂੰਹ ਪਰ ਚੱਲਦਾ ਕਿ ਸ਼ੁਰੂ ਤੇ ਚੜੀ ਹੋਈ ਹੈ।
ਭਾਈ ਨੂੰ ਭਾਈ ਨਹੀਂ, ਹੁਣ ਤਾਂ ਭਾਈ ਨੂੰ ਭਾਈ ਨਹੀਂ ਚੱਲਦਾ।
ਇਹ ਗੱਲ ਹੈਗੀ ਹੈ, ਇਹ ਗੱਲ ਮੈਂ ਮੰਨਦਾ, ਇਹ ਤਾਂ ਗੱਲ ਹੈਗੀ ਹੈ ਬਾਈ। ਅੱਛਾ ਫਿਰ ਤੂੰ ਹੈਗਾ ਭਾਈ ਉੱਨੀ ਸੌ ਸੰਤਾਲੀ ਦੇ ਪਹਿਲਾਂ ਵਾਲਾ ਹੈ।
ਜਦ ਚੱਕਿਆਂ ਨਹੀਂ ਤੇ ਹੁੰਦੇ ਜਿਹੜੀਆਂ ਕਿਸੇ ਚੱਕੀਆਂ ਆਮ ਵੰਜਣ ਵੰਜਣ ਵਾਲਿਆਂ ਤੇ ਬਿਜਲੀ ਵਾਲੀਆਂ ਜਾਂ ਹੈ ਨਹੀਂ ਤੀਆਂ, ਜਾਂ ਤਾਂ ਤੀਵੇਂ ਹੱਥੀਂ ਆਟਾ ਪੀਂਦੇ।
ਘਰਾਟ ਘਰਾਟ ਤਾਂ ਹੈਗੇ ਤੇ ਜਦ ਮੈਨੂੰ ਲੱਗਦਾ ਨਾ।
ਘਰਾਠਾਂ ਨੂੰ ਕੌਣ ਜਾਂਦਾ ਜਿਹੜੀ ਦੂਰ, ਨਾਲਾ ਕੱਢਣ ਘਰਾਟ ਤੇ ਤੇ ਦੂਰ ਤਾਂ ਇੱਥੇ ਵੀ ਤੀਵੇਂ ਨੂੰ ਆਟਾ ਵੰਡ ਕੇ ਪੰਜ ਕਿ ਦਸ ਕਿਲੋ ਕਣਕ ਕਿਸੇ ਨੂੰ ਦੇਣੀ, ਪੰਜ ਕਿਲੋ ਕਿਸੇ ਨੂੰ ਦੇ ਦੇਣੀ, ਵੀਹ ਕੋ ਇਕੱਠਾ ਆਟਾ ਕਰਨਾ ਵੀ ਜਿਹੜੀ ਬਰਾਤਾਂ ਨੂੰ ਰੋਟੀ ਖਵਾਉਂਦੇ ਤੇ ਪਹਿਲਾਂ ਪੁਰਾਣੇ ਯੁੱਗ ਦੇ।
ਹਾਂ ਹਾਂ, ਇਹ ਵੀ ਗੱਲ ਹੈਗੀ। ਹਾਂ, ਅੱਛਾ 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 ਜੀ, ਅੱਛਾ ਮੈਂ ਸਮਝ ਗਿਆ। ਜਾਂ ਤਾਂ ਬਰਾਤਾਂ ਵੀ ਮੈਂ ਕਹਿੰਦਾ ਦੋ ਦੋ ਤਿੰਨ ਤਿੰਨ ਦਿਨ ਰਹਿੰਦੀਆਂ ਹੁੰਦੀਆਂ ਸੀਆਂ
ਤਿੰਨ ਤਿੰਨ ਦਿਨ ਪਹਿਲਾਂ ਤਾਂ ਹਫ਼ਤਾ ਹੀ ਰਹਿੰਦੀਆਂ ਤੀਆਂ।
ਉਹ ਤੋਂ ਵੀ ਪਹਿਲਾਂ, ਹਨਾ?
ਹਾਂ।
ਹਾਂ, ਇਹ ਦੇਖ ਲਓ ਸਮੇਂ ਸਮੇਂ ਦਾ ਫਰਕ ਹੈ। ਹੁਣ ਦੋ ਘੰਟੇ ਦੇ ਵਿਆਹ ਵਿਆਹ ਰਹਿ ਗਿਆ ਹਨਾ ਬਾਪੂ, ਬਸ ਗਏ ਮੋਟਰਸਾਈਕਲ ਤੇ, ਖਾਇਆ ਪੀਆ, ਘਰ ਨੂੰ ਆ ਗਏ।
ਕ੍ਰਿਸ਼ਨ ਵਾਲੇ ਉਹ ਹੁਣ ਤਾਂ ਕ੍ਰਿਸ਼ਨ ਵਾਲੇ ਝਾੜ ਫੂਕ ਫੇਰੇ ਆ।
ਕਿਆ ਹਾਲ ਆ? ਕਿਆ ਕਿਆ ਕਿਆ?
ਕ੍ਰਿਸ਼ਨ ਨੇ ਝਾੜ ਫੂਕ ਕਾ ਫੇਰੇ ਲਏ ਤੇ ਰੁਕਮਣੀ ਗੱਲ।
ਅੱਛਾ, ਉਹ ਕੰਮ ਹੋ ਗਿਆ ਹੈ।
ਉਹ ਕੰਮ ਆ ਹੁਣ।
ਅੱਛਾ,
ਹਾਂ।
ਇਹ ਵੀ ਗੱਲ ਥੋੜਾ ਆਨੇ ਆ ਤੁਹਾਡੀ। ਅੱਛਾ, ਇੱਕ ਹੈ ਵੀ ਸਰੀਰ ਤਾਂ ਤੰਦਰੁਸਤ ਰੱਖਿਆ ਵਾ ਕੰਮ,
ਨਾ ਉਹਦੀ ਕਿਰਪਾ ਮਾਲਕ ਦੀ।
ਉਹਦੀ ਕਿਰਪਾ ਤਾਂ ਹੈਗੀ ਹੋਆ, ਪਰ ਫਿਰ ਵੀ ਆਪਣੇ ਹੱਥ 'ਚ ਵੀ ਹੈਗਾ ਮਾੜਾ ਮੋਟਾ। ਜੇ ਬੰਦਾ ਗਰਮੀ ਗੁਣੀ ਬਾਪੂ ਦੇ ਕਹਾਣੇ ਸਰੀਰ ਦੀ ਗਰਮੀ ਨਿਕਲੀ ਜਾਂਦੀ ਆ, ਸਰੀਰ ਤੰਦਰੁਸਤ ਰਹਿੰਦਾ ਏ। ਤੇ ਇਹੀ ਗੱਲ ਡਾਕਟਰ ਵੀ ਕਹਿੰਦੇ ਆ।
ਸਰੀਰ ਚਲਾਉਣਾ ਜਿੰਨਾ ਚਿਰ ਚੱਲਦਾ ਚਲਾਓ।
ਹੂੰ,
ਮੰਜੇ 'ਤੇ ਬੈਠ ਕੇ ਦੇਖਦੇ ਨਾ ਜੁੜਦੇ
ਇਹ ਵੀ ਗੱਲ ਹੈ, ਮੰਜੇ ਪਰ ਬੈਠਾ ਨਹੀਂ ਬੰਦਾ, ਜੁੜਿਆ ਨਹੀਂ
ਨਾ ਰੱਬ ਮੰਜੇ 'ਤੇ ਬੈਠਣ ਜੋਗਾ ਕਰੇ।
ਨਾ ਕਿਸੇ ਨੂੰ ਬਿਠਾ ਲੈ ਮੰਜੇ ਪਰ। ਗੱਲ ਤੁਹਾਡੀ ਸੋਲਾਂ ਆਨੇ ਆ। ਐਨ ਸਵਾਰ ਕੇ ਦੱਬਣਾ ਪੈਣਾ ਮਾੜਾ ਜਿਹਾ ਨਾ, ਇੱਥੇ ਆ ਕੇ ਮੇਰੇ ਨਾ ਉਹ ਹੋ ਗਿਆ ਸੀਗਾ,
ਚੱਲ ਕੋਈ ਨੀ,
ਇਹਦੇ ਕਰਕੇ ਬਿੰਗਾ ਵੱਜਿਆ ਵਾ ਨਾ, ਹਾਂ ਇਹਦੇ ਕਰਕੇ ਸਾਈਡ ਪਰ ਹਟਾਤਾ ਤਾ ਜਿਹੜੀ ਆਹ ਆਈਟਮ ਸੀ, ਤਾਂ ਕਰਕੇ ਥੋੜਾ ਜਿਹਾ ਇੱਥੇ ਉਹ ਹੋ ਗਿਆ।
ਚੱਲ ਕੋਈ ਚੱਲ ਕੋਈ ਨੀ।
ਲਓ ਜੀ, ਆਪਾਂ ਹੁਣ ਥੋੜਾ ਜਿਹਾ ਰਿਪਲਾਈ ਕਰ ਨੇਤਰ ਭਾਜੀ ਕਰ ਦਿੰਦੇ ਜੀ। ਅਮਰੀਕ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਫਰੋਮ ਪੌਂਟਾ ਸਾਹਿਬ ਤੋਂ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਹੀਰ ਚੌਂਟ, ਹੀਰ ਫੈਮਿਲੀ ਫਰੋਮ ਯੂਕੇ ਤੋਂ। Thank you ਜੀ, thank you ਜੀ, thank you ਜੀ। ਜੇ ਕੋਈ ਹੋ ਸਕਦਾ ਹੋਰ ਨੂੰ ਵੀ ਫੀਡਬੈਕ ਦੇ ਦਿੰਦੇ ਆਪਾਂ। ਤੇ ਅੱਜ ਸਾਡੀ ਜੀ ਬਿਜਾਈ ਚੱਲ ਰਹੀ ਹੈ ਜੀ, ਜਿਹੜੇ ਕੋਈ ਲੇਟ ਜੁਆਇਨ ਕੀਤਾ ਜਿਨ੍ਹਾਂ ਨੇ ਵੀ ਵੀਡੀਓ ਨੂੰ। ਤੇ ਬਿਜਾਈ ਹੋ ਰਹੀ ਜੀ ਗੰਨੇ ਦੀ, ਇਹ ਕਣਕ ਵਢਾਈ ਹੈ ਜੀ ਅਸੀਂ ਵੇਚੀ।
ਨਾਲੇ ਉਹ ਮਾਸਟਰ ਬਾਹਮਣ ਦਾ ਭਾਈ, ਉਹ ਕਹਿੰਦਾ ਵੀ ਜਿਹੜਾ ਮੇਰੀ ਝਾੜ ਚੱਲ ਗਿਆ ਉਹ ਖਤਾ ਨਹੀਂ ਖਾਊਗਾ।
ਖਤਾ ਨਹੀਂ ਖਾਊਗਾ ਹੈ।
ਹਾਂ, ਇਹ ਜਿਹਾ।
ਅੱਛਾ, ਉਹ ਇਹੋ ਜਿਹਾ ਮਾਸਟਰ ਤਾਂ ਹੈ।
ਹਾਂ, ਬਾਹਮਣ ਦਾ ਜਾਪਦਾ ਉਹ।
ਅੱਛਾ, ਚੰਗਾ ਹੀ ਪੜਾਉਂਦਾ ਤਾ ਫਿਰ ਹੈ।
ਇਹੋ ਜਿਹੇ ਡੰਡੇ ਤੇ ਮੋਟੇ ਐਡੇ ਐਡੇ, ਉਹਨੂੰ ਰੋਲ ਕਹਿੰਦੇ ਸੀ।
ਉਹ ਥੋੜੀ ਓਹ ਹਾਂ, ਰੋਲ ਰੂਲ ਰੂਲ, ਹਾਂ ਉਹ ਫਿਰਦਾ ਤਾ ਫਿਰ ਜਿਹੜਾ ਨਹੀਂ ਪੜਦਾ ਤਾਂ ਚੱਜ ਹਲਕਲ ਹੈ।
ਹਾਂ, ਰੋਲ ਹੈ ਨਾ ਗੱਠਾਂ ਪਰ।
ਉਹ ਤੁਹਾਡੀ ਸਿੱਧਾ ਹੀ ਜਦ ਊਂ ਵੀ ਲੋਕਾਂ ਦੇ ਮੋਟੇ ਦਿਮਾਗ ਤੇ ਉਹ ਸਮੇਂ ਤਾਂ ਪੜ੍ਹਾਈ ਪੜੂਈ ਤਾਂ ਨੇੜੇ ਤੇੜੇ ਨੂੰ ਨਹੀਂ ਲੱਗਦੀ।
ਨਾ ਜਿਹੜਾ ਉਹਨੇ ਪੜਾਇਆ ਸਿਰੇ ਆ ਉਹ।
ਹਾਂ, ਸਿੱਧਾ ਹੀ ਕਿਆ ਲੱਗਿਆ ਵਾ ਫਿਰ।
ਮਤਲਬ ਜਣੀ ਆ ਇਹ ਤਿੰਨ ਪੜ੍ਹੇ ਆ ਉਹਦੇ ਕੋਲ, ਐ ਸਿਰੇ ਗਏ ਆ।
ਹਾਂ ਹਾਂ, ਚਾਹੇ ਘੱਟੇ ਪੜੀਆਂ ਪਰ ਐਨ ਸਿਰੇ ਵਾਲੀਆਂ ਹੀ ਪੜੀਆਂ ਫਿਰ।
ਹਾਂ
ਹੈਂ, ਇਹ ਵੀ ਗੱਲ ਠੀਕ ਹੈ। ਲਓ ਜੀ, ਆਹ ਇਦਾਂ ਦੀ ਕਣਕ ਵਢਾਈ ਹੈ ਜੀ ਆਪਾਂ ਨੇ ਆਹ, ਤੇ ਵੀਹ ਹਜ਼ਾਰ ਰੁਪਏ ਕਿੱਲੇ ਦੇ ਹਿਸਾਬ ਨਾਲ। ਇਹ ਇੱਥੇ ਸਾਡੇ ਉਹ ਉੱਥੇ ਲੋਕਲ ਜੇ ਗੁੱਜਰਾਂ, ਉਹ ਸਾਹਮਣੇ ਦਿਖਦਾ ਹੋਣਾ ਤੁਹਾਨੂੰ ਗੁੱਜਰਾਂ ਦਾ, ਮੈਂ ਤੁਹਾਨੂੰ ਦਿਖਾਉਂਦਾ ਜੀ ਮਾੜਾ ਜਿਹਾ। ਆਹ ਰਹਿੰਦੇ ਜੀ ਇੱਥੇ, ਤੇ ਇਹ ਗੁੱਜਰਾਂ ਦੇ ਕੋਲ ਇਹਨਾਂ ਨੇ ਵੱਢੀ ਹੈ ਜੀ ਇਹ। ਮੈਂ ਤਾਂ ਸੋਚਦਾ ਤਾ ਵੀ ਦੋ ਕਿੱਲੇ ਵਢਾ ਦਿੰਦਾ, ਵੀ ਦੋ ਕਿੱਲੇ ਵਢਾ ਕੇ ਦੋ ਕਿੱਲੇ ਗੰਨੇ ਦੇ ਕਰ ਦਿੰਦੇ ਆ ਇੱਥੇ, ਪਰ ਉਹ ਕਿੱਲੇ ਨੂੰ ਮੰਨੇ ਆ। ਹੁਣ ਜੇ ਤਾਂ ਉਹ ਉਹੀ ਦੁਬਾਰੇ ਮੰਗਦੇ ਤਾਂ ਉਹਨਾਂ ਲੇਟ ਬਹੁਤ ਕਰ ਦੇਣਾ। ਜੇ ਕੋਈ ਹੋਰ ਮਿਲਦਾ ਹੁੰਦਾ, ਮੈਂ ਤਾਂ ਫਾਦਰ ਸਾਹਿਬ ਨੂੰ ਕਿਹਾ ਵੀ ਜੇ ਕੋਈ ਉਹਨਾਂ ਤੋਂ ਇਲਾਵਾ ਕੋਈ ਮੰਗਦਾ ਵਢਾ ਕੇ ਪਰੇ ਕਰੋ, ਦੇਖੀ ਜਾਊਗੀ ਕਿਆ ਬਣਦਾ। ਘੱਟ ਘਟੂਗਾ ਥੋੜ੍ਹਾ ਜਿਹਾ ਇੱਥੇ ਵਾਲਾ ਪ੍ਰੈਸ਼ਰ ਜਿਹਾ, ਕਿਉਂਕਿ ਅਸੀਂ ਹੁਣ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰ ਦੇਣਾ, ਫਿਰ ਉੱਧਰ ਵੀ ਉਲਝ ਜਾਣਾ, ਤਾਂ ਇੱਥੇ ਫਿਰ ਸਾਡਾ ਥੋੜ੍ਹਾ ਜਿਹਾ ਪਿਆਰ ਮੁਹੱਬਤ ਨਾਲੇ ਗੇੜਾ ਵੱਜੂ, ਨਹੀਂ ਨੱਠ ਭੱਜ ਰਹਿੰਦੀ ਹੈ ਪੰਜੇ ਕਿੱਲਿਆਂ ਵਾਸਤੇ ਫਿਰ ਉਹਦੇ। ਸ਼ੱਕ ਤੇ ਫੱਟੇ ਵੀ ਬਾਪੂ ਹੋ ਗਿਆ ਗਰਮੀਓ ਗਰਮੀ। ਮੈਂ ਹੁਣ ਮਾੜਾ ਜਿਹਾ ਭਈਆਂ ਕਮਾ ਰਿਆ ਮੈਂ ਦੋ ਕੁ ਗੱਲਾਂ। ਮੈਂ ਕੋਈ ਗੱਲ ਪੁੱਛਣੀ ਸੀ, ਭੁੱਲ ਗਿਆ ਬਾਪੂ, ਤੈਨੂੰ ਪੁੱਛਣਾ ਤਾਂ ਕੁਛ ਮੈਂ। ਇੱਥੇ ਵੀ ਨਹੀਂ ਹੈਗੇ ਸਿਆੜ? ਹੈਗੇ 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 ਹੈਗੇ, ਦਬੇ ਹੋਏ, ਦਬਿਆ ਹੋਇਆ ਮੈਂ ਹੈਗੇ ਆ ਉਰੇ।
ਅਬੇ ਬਾਅਦ ਚ ਤਾਂ ਲੱਗਿਆ ਵਾ।
ਹਾਂ, ਹੋਰ ਫਿਰ ਕਿੰਨਾ ਟਾਈਮ ਲਾਉਂਗੇ? ਉਹ ਵਾਹਿਗੁਰੂ। तीन तीन पोरी, ये देख कितना नंबर है, देख एक दो तीन चार। कोई बात नहीं, चल एक आदमी कोई बात हो जाता है। हाँ, ये छोटा पोड़ी वाला भी हो जाता है कभी कभी। ਅੱਛਾ ਚੱਕ ਜਦ ਉੱਪਰ ਤੇ ਗਿਰਦਾ ਹੈ ਨੀਚੇ, ਇਹ ਅੱਖ ਤਾਂ ਨਹੀਂ ਫੁੱਟਦੀ ਹੋਊਗੀ ਦੀ? ਹਾਂ, ਮੈਨੂੰ ਲੱਗਦਾ ਤੁਸੀਂ ਅੱਖਾਂ ਹੀ ਭੰਨ ਦੇਣੀਆਂ। ਅੱਛਾ ਲਓ ਜੀ, ਹੁਣ ਆਪਾਂ ਤੁਹਾਨੂੰ ਜਵਾਬ ਦਿੰਦੇ। ਅ ਕਈ ਜਣਿਆਂ ਦੇ ਮੈਸੇਜ ਆ ਗਏ ਜੀ। ਸਤਨਾਮ ਸਿੰਘ, ਲਓ ਜੀ, ਸਹਿਜਪ੍ਰੀਤ, ਸਹਿਜਪ੍ਰੀਤ ਸਿੰਘ ਸਤਿ ਸ੍ਰੀ ਅਕਾਲ ਕਰ ਰਹੇ। ਚਮਕੌਰ ਸਿੰਘ ਜੀ, ਚਮਕੌਰ ਸਿੰਘ ਪੂਲਾ ਬਠਿੰਡੇ ਤੋਂ ਜੀ। ਸ਼ਵੇਤਾ ਸ਼ਰਮਾ ਜੀ, ਬਹੁਤ ਬਹੁਤ ਬਾਈਆਂ ਜੀ।
ਸਿਮਰਨ ਕੰਪੋਜ਼, ਕੀ ਹਾਲ ਆ ਵੀਰੇ? ਗੁੱਡ ਆ ਜੀ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਹੈ ਜੀ। ਉਸ ਤੋਂ ਬਾਅਦ ਹੋ ਗਿਆ ਜੀ ਅਮਨਜੋਤ, ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ, I am ਕਿਆ ਅਮਨਜੋਤ, ਮੈਨੂੰ ਧੁੱਪ ਦੇ ਵਿੱਚ ਥੋੜ੍ਹਾ ਜਿਹਾ ਘੱਟ ਦਿਖ ਰਿਹਾ। ਅਮਨਜੋਤ ਕੌਰ ਚਮਕੌਰ ਸਾਹਿਬ ਤੋਂ, ਓਕੇ ਜੀ, okay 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 okay. Chamkaur Singh ਬਠਿੰਡੇ ਵਾਲੇ ਪੂਹਲਾ ਸਾਹਿਬ ਜੀ, ਹਾਂਜੀ। ਜਖਵਿੰਦਰ ਸਿੰਧੂ ਜੌੜਕੀਆਂ ਮਾਨਸਾ ਤੋਂ। ਦਵਿੰਦਰ ਸਿੰਘ ਹੈਲੋ ਜੀ, ਠੀਕ ਹੈ ਜੀ। ਗੰਨੇ ਦੀ ਬਿਜਾਈ ਹੋ ਰਹੀ ਹੈ ਵੀਰਿਓ, ਕੁਛ ਭੈਣਾਂ ਦੇਖ ਰਹੀਆਂ, ਕੋਈ ਵੀਰੇ ਦੇਖ ਰਹੇ ਆ। ਮੈਨੂੰ ਲੱਗਦਾ ਇਹਨਾਂ ਨੇ ਬੀਜ ਘਟਾ ਲੈਣਾ ਹੈ, ਪਰ ਨਹੀਂ, ਕਾਫੀ ਅੱਗੇ ਤੱਕ ਚਲੇ ਗਿਆ ਉਹ, ਠੀਕ ਹੋ ਜਾਣਾ ਕੰਮ। ਤੇ ਰੇਹ ਪਾਇਆ ਪਹਿਲਾਂ ਇਹਨਾਂ ਦੇ ਵਿੱਚ, ਰੇਹ ਦੇ ਵਿੱਚ ਅਸੀਂ ਜੀ ਰਲਾਇਆ ਹੈਗਾ ਜਿਹੜਾ ਕੰਮ ਹੈਗਾ ਉਹ ਹੈਗਾ ਇੱਕ ਡੀ ਏ ਪੀ, ਇੱਕ ਆਪਣਾ ਪਟਾਸ, ਇੱਕ ਯੂਰੀਏ ਦਾ, ਇੱਕ ਆਪਣਾ ਫਾਸਫੋਰਸ। ਇਹ ਚਾਰ ਚੀਜ਼ਾਂ ਦਾ ਮੇਲ ਕਰਕੇ ਗੰਨੇ ਦੇ ਵਿੱਚ ਇੱਥੇ ਪਾਇਆ ਹੈ। ਵੈਸੇ ਨਹੀਂ ਲਿਆ ਕੇ ਟਰੈਕਟਰ ਨੂੰ ਪਾ ਕੇ ਨਾ ਦੇਖਾਂ, ਉਹ ਪਾ ਕੇ ਪਿੱਛੇ ਉਹ ਜਗਾੜ ਜਾ
ਯਾਰ ਸੁਹਾਗਾ ਵੱਜਣੇ ਸੁਹਾਗੇ ਮਾਰ
ਸੁਹਾਗਾ ਹੀ ਵੱਜਣਾ, ਬਸ ਸੁਹਾਗਾ ਹੀ ਮਾਰਨਾ। ਆਹ ਦਾਵੜਾ ਰਲਾਇਆ ਵਾ ਜੀ ਉਹਦਾ, ਆਹ ਦਾਵੜਾ ਜੀ
ਕਿਹੜਾ ਕਰ
ਪੂਰਾ ਕਿਹੜਾ ਕਰ ਦਵਾਂ ਖੇਤ ਨੂੰ।
ਦੂਰਾ ਮਾਰਦੇ ਜਿੰਨਾ ਮਰਜ਼ੀ ਕਿਹੜਾ ਹੋ।
ਉਹ ਮਹਾ ਪੋਲਾ ਪੋਲਾ ਨਿਕਲਿਆ ਆਊਗਾ ਛੇਤੀ।
ਉਹਨਾਂ ਦੇ ਕਿਹੜੇ ਦੇ ਪੋਗਾ ਬਹੁਤ ਹੁੰਦਾ, ਆਪੇ ਨਿਕਲ ਆਉਂਦਾ।
ਨਹੀਂ ਜੇਕਣਾ ਨਾ ਇੱਥੇ ਜੇ ਆਪਾਂ ਤੁਹਾਨੂੰ ਯਾਦ ਆ ਵੀ ਉਹ ਉੱਥੇ ਅੱਠ ਕਿੱਲੇ ਬੀਜੇ ਤੇ ਇਹ ਦੋ ਕੁ ਕਿੱਲਿਆਂ ਦੇ ਵਿੱਚ ਆਪਾਂ ਬਾ ਮੀਂਹ ਜਿਹਾ ਪੈ ਗਿਆ ਤਾਂ ਨਾਲ ਲਾਦੀ ਐਨੇ ਜੰਮੇ ਤੇ ਬਾਲਾਂ ਸਾਨ ਜੇ ਉਹ। ਹੁਣ ਆਪਾਂ ਨੇ ਕਿਹਾ ਚੱਕਰ ਇਹਦੇ ਬਾਰੇ, ਆਪਾਂ ਨੇ ਉਹ ਵੀ ਬੀਜਣਾ।
ਉਹ ਬੀਜ ਨਾ ਬੀਜੇ, ਰੇਤਾ ਉਹਦਾ ਫਰਕ ਨਹੀਂ ਜ਼ਮੀਨ ਦਾ, ਇਹ ਡਾਕਰ ਉਹ ਰੇਤਾ, ਇਹ ਮੈਂ ਹਵਾ ਪੈ ਗਈ ਪੱਚੀ ਉੱਤੇ ਸੁੱਕ ਜਾਣੀ ਹੈ। ਉਹ ਰੇਤਾ ਤਾਂ ਮਿਲ ਜਾਂਦੀ ਜ਼ਮੀਨ।
ਅੱਛਾ, ਇਹ ਵੀ ਚੱਕਰ ਹੈ। ਚਲੋ ਚੱਕਣਾ।
ਡਾਕਰ ਇਹਨੂੰ ਹਵਾ ਪੈ ਗਈ ਬਤੇ ਦੀ ਗਿੱਲ ਤੇ ਸੁੱਕ ਜਾਣੀ।
ਲਓ ਜੀ ਦਵਿੰਦਰ ਸਿੰਘ ਹੈਲੋ ਜੀ। ਗੁਰਮੀਤ ਸ਼ੇਰਗਿੱਲ, ਹਾਂ ਬਾਪੂ ਕੀ ਹੋ ਗਿਆ?
ਇਹਦੇ ਪਰ ਸੁਹਾਗਾ ਹੁਣ ਪੂਰਾ ਮਾਰ ਕੇ ਨਾ, ਫੇਰ ਨਾ ਦੋ ਦਿਨ ਠਹਿਰ ਕੇ ਇੱਕ ਦਿਨ ਫੇਰ ਪੂਰਾ ਮਾਰ ਲਈ ਗੱਡ ਕੇ,
ਇਹਦੇ ਪਰ ਸੁਹਾਗਾ ਦੂਰਾ ਮਾਰ ਕੇ ਦੋ ਦਿਨ ਠਹਿਰ ਕੇ ਇੱਕ ਦਿਨ, ਹਾਂ ਫੇਰ ਸੁਹਾਗਾ
ਗੱਡ ਕੇ ਕਿਹੜਾ ਕਰ ਲਈ ਸਾਰੇ
ਉਹ ਤਾਂ ਹੋ ਗਿਆ। ਫਿਰ ਜਿਹੜਾ ਸਮਾਨ ਬੀਜਣਾ ਇਹਦੇ ਉੱਪਰ ਹੋਰ ਬਾਪੂ ਨੇ ਮੰਗਾਇਆ ਵਾ,
ਸਮਾਨ। ਹੁਣ ਬੀਜਦੇ ਨਾ ਛਿੱਟਾ ਲਾ ਦੇਣਾ ਉਹ।
ਉਹ ਵੀ ਨਾਲ ਛਿੱਟਾ ਹੀ ਲਾਉਣਾ ਜੀ? ਨਾ ਨਾ ਉਹ ਤਾਂ ਨਹੀਂ, ਇਹ ਤਾਂ ਕਹਿੰਦੇ ਨਾ ਐ ਕੇਰਨਾ ਕਹਿੰਦੇ, ਪਤਾ ਨਹੀਂ ਹੁਣ ਇਹਨਾਂ ਦੇ ਮੂਡ 'ਚ ਕਿਆ ਚੱਲਦਾ ਦਿਮਾਗ 'ਚ।
ਮੈਂ ਕਿਹਾ ਇਹਨੂੰ, ਮੈਂ ਕਿਹਾ ਛਿੱਟਾ ਲਾ ਦੇ ਸੁਹਾਗੇ 'ਚ। ਉਹ।
ਆਪਾਂ ਹੁਣ ਬਾਪੂ ਦੀ ਗੱਲ ਥੋੜ੍ਹਾ ਟਾਲਣੀ ਆ, ਜਿੱਕਣਾ ਬਾਪੂ ਨੇ ਕਹਿਤਾ ਉਕਣੀ ਚੱਲੂ ਕੰਮ।
ਲਓ ਜੀ, ਅੱਗੇ ਗੁਰਮੀਤ ਸਿੰਘ ਸ਼ੇਰਗਿੱਲ ਜੀ ਨਾ, ਸਿੰਘ ਗਿੱਲਾ, ਹੈਲੋ ਜੀ। ਅਮਰਿੰਦਰ ਸਿੰਘ ਬਰਾੜ ਜੀ, ਹੋਲ ਜੀ। ਬਰਾੜ ਬਲੌਗਸ, ਸਤਿ ਸ਼੍ਰੀ ਅਕਾਲ ਜੀ। ਬਿਸ਼ਨਪੁਰਾ ਅਬੋਹਰ, ਇਹ ਵੀ
ਉਹ ਆਪਣਾ ਕਿਹੜਾ ਮਾਰੂ ਹੈ, ਇਹ ਪਾਣੀ ਲੱਗਿਆ।
ਹਾਂ, ਇੱਥੇ ਵੀ ਖੜਨਾ ਕਿ ਗੱਲ ਮਾਰੂ ਖੇਤੋਂ ਵੀ ਫਿਰ ਤਾਂ ਹੈ।
ਇਹ ਉਹ ਮਾਰੂ ਵਾਲਾ।
ਇੱਥੇ ਤਾਂ ਹੁਣ ਛੱਡਦੇ ਪਾਣੀ, ਮਾਰੂ ਵਾਲੀ ਗੱਲ ਆ, ਉੱਥੇ ਦੱਬਣਾ ਪੈਂਦਾ ਜ਼ੋਰ ਕੇ ਵੀ ਗਿੱਲ ਸੰਭੀ ਰਹੇ ਥੱਲੇ।
ਉਹ ਮਾਰੂ ਵਾਲਾ। ਹਾਂ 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 ਹਾਂ, ਫਿਰ ਤਾਰ ਉਹੀ ਕਰਦਾ ਤਾ।
ਇੱਥੇ ਆਣਾ ਬਾਪੂ। ਹਾਂ, ਜਿਹੜੇ ਮਾਰੂ ਖੇਤ ਆ ਜਿੱਥੇ ਪਾਣੀ ਨਹੀਂ ਲੱਗਦਾ, ਉੱਥੇ ਤਾਂ ਭਾਈ ਗਿੱਲ ਦੱਬਣੀਓ ਪੈਣੀ ਆ। ਹੁਣ ਇਹਦੇ ਪਰ ਕੱਖ ਵਾਲੀ ਸਪਰੇਅ ਵੀ ਪੁੱਛਣੀ ਪੈਣੀ ਆ ਵੀ ਗੈਲ ਕੱਖ ਵਾਲੀ ਸਪਰੇਅ ਕਰਦੀ ਹੈ ਫਿਰ ਜਿਹੜੇ ਜੌਆਂ ਉਹਨੂੰ ਆਪਣਾ ਮਾਹਾਂ ਨੂੰ ਕੁਛ ਨਾ ਹੋਵੇ, ਵੀ ਕਿਹੜੀ ਸਪਰੇਅ ਕਰੀਏ, ਉਹ ਉਹ ਵੀ ਪੁੱਛਣਾ ਪੈਣਾ ਹੈ ਵੀ ਮਾਹਾਂ ਨੂੰ ਕੁਛ ਨਾ ਹੋਵੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਫੇਰ ਆ ਗਿਆ ਜੀ, ਕਹਿੰਦੇ ਸਿੰਘ ਸਿੰਘ ਗੁਰਪ੍ਰੀਤ, ਸਾਡਾ ਵੀ YouTube channel ਹੈ ਜੀ ਗੁੱਗੂ ਇਟਲੀ ਵਾਲਿਆਂ ਦਾ ਜੀ। ਠੀਕ ਹੈ, ਤੁਹਾਡਾ ਮੈਸੇਜ ਆਉਂਦਾ ਹੁੰਦਾ ਜੀ ਗੁੱਗੂ ਜੀ ਇਟਲੀ ਵਾਲਿਓ। ਸਤਿ ਸ਼੍ਰੀ ਅਕਾਲ ਜੀ, ਗਗਨਦੀਪ ਮਲੇਰਕੋਟਲੇ ਤੋਂ, ਜ਼ਿਲ੍ਹਾ ਬਰਨਾਲਾ। ਅਮਨਦੀਪ ਸਿੰਘ ਰਜਿੰਦਰ, ਵੈਰੀ ਨਾਈਸ ਵੀਰ ਜੀ। ਅਮਨਦੀਪ ਸਿੰਘ ਬਾਈ ਨਾਮ ਲੈ ਦਿਓ, ਅਮਨਦੀਪ ਸਿੰਘ, ਜ਼ਿਲ੍ਹਾ ਬਰਨਾਲਾ। ਮਲਕੀਤ ਬਾਠ, ਹੈਲੋ ਜੀ ਮਲਕੀਤ ਬਾਠ ਜੀ, ਹੈਲੋ ਅੰਕਲ ਜੀ। ਇਹ ਜਵਾਕ ਲੱਗਦਾ ਕੋਈ ਮੈਨੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਸਾਡੀ ਵੀਡੀਓਜ਼ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇਸ ਸਮੇਂ ਲਾਈਵ ਚੱਲ ਰਿਹਾ ਜੀ ਖੇਤਾਂ ਦੇ ਵਿੱਚ ਤੇ ਜਿੱਥੇ ਸਾਡੇ ਗੰਨੇ ਦੀ ਬਿਜਾਈ ਹੋ ਰਹੀ ਹੈ।
ਮਿੱਟੀ ਪਾ ਕੇ ਕਹੋ ਕੱਲ ਨੂੰ ਪਾਣੀ ਲਾ ਦੇ। ਹੂੰ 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 ਹੈਂ, ਜਿਹੜੇ ਮਾਂਹ ਬੀਜੇ ਮਾਂਹ ਨਾ ਜੰਮਦੇ ਫਿਰ ਉਹ।
ਨਾ ਮਾਂ ਉਹ ਤਾਂ ਜੰਮਿਆ ਹੋਣਾ ਜਦ ਸਿੱਟਾ ਸੌ ਅੱਗੇ ਤੇ ਹੇਠਾਂ ਗਿੱਲ ਪੈ ਚਾਰ ਦਿਨ ਮੈਂ ਜੰਮਿਆ ਹੋਣਾ ਉਹਨਾਂ ਨੇ।
ਪਾਣੀ ਦੀ ਗੱਲ ਕਰਦਾ ਸੀ, ਕਹਿੰਦੇ ਪਾਣੀ
ਨਾ ਉਹ ਤਾਂ
ਦੋਨੇ ਬਾਪੂਆਂ ਦੀ ਗਰਾਰੀ ਫਸ ਗਈ ਆਪਸ ਦੇ ਵਿੱਚ। ਉਹ ਕਹਿੰਦੇ ਵੀ ਜੇ ਪਹਿਲਾਂ ਪਾਣੀ ਲਾਤਾ ਮਾਂਹ ਨਹੀਂ ਜੰਮਣੇ, ਫਿਰ ਫਲਾਣਾ ਹੋ ਜਾਣਾ, ਢਿਮਕਾ ਹੋ ਜਾਣਾ। ਆਪਸ ਵਿੱਚ ਵਿਚਾਰਾਂ ਕਰਦੇ ਨੇ।
ਮਾਂਹ ਨਹੀਂ, ਮਾਂਹ ਮਰ ਜਾਣੇ ਬਸ।
ਆਹੋ
ਓ ਬਾਪੂ ਉਰੇ ਨੂੰ ਆ ਜਾ ਤੂੰ ਯਾਰ ਮੇਰੇ ਆੜੀ ਆ ਜਾ।
ਮਾਂ ਨੀ।
ਨਹੀਂ ਜੇ ਆਪਾਂ ਪਾਣੀ ਲਾ ਕੇ ਦੋ ਚਾਰ ਦਿਨ ਤੱਕ ਬੱਤ ਆਈ ਤੇ ਮਾਂਹ ਬੀਜ ਦਈਏ ਫੇਰ?
ਸਿਆਣੀ ਗੱਲ ਆ, ਉਹ ਤਾਂ ਬਹੁਤ ਜ਼ਿਆਦਾ।
ਬਾਪੂ ਜੀ ਕਹਿੰਦੇ ਤਾਂ ਜਮੇ ਹੀ ਸਿਆਣੀ ਗੱਲ ਹੈ। ਪਤਾ ਨਹੀਂ ਹੁਣ ਮੇਰੀ ਸ਼ਾਬਾਸ਼ ਦੇ ਰਹੇ ਆ, ਹੁਣ ਪਤਾ ਨਹੀਂ ਛਿੱਤਰੇ ਪੈ ਰਹੇ ਆ। ਬੈਠ ਜਾ ਥੱਲੇ, ਹੁਣ ਆਹ ਕੰਮ ਤਾਂ ਆਪਣਾ ਹੋ ਗਿਆ, ਦੋ ਮਿੰਟ ਆਰਾਮ ਮਾਰ ਲਓ, ਫਿਰ ਵੀ ਬੁੜੀਆਂ ਹੱਡੀਆਂ।
ਨਹੀਂ ਹੁਣ ਉਹ ਹੁਣ ਆਇਆ, ਇਹਦੇ ਡਰਦਾ ਨਹੀਂ ਮੈਂ ਬਹਿੰਦਾ।
ਹਾਂ ਹਾਂ,
ਹੁਣ ਜਾ- ਇਹ ਜਾਨ ਨਿਕਲੀ ਪਈ ਆ ਸਰੀਰ ਦੀ,
ਕਿਆ ਕਹਿੰਦਾ ਫਿਰ ਇਹ? ਅੱਛਾ, ਫਿਰ ਡਰਦਾ ਫਿਰ ਪਾਪਾ ਜੀ ਨੇ ਗੋਲੀ ਚਲਾ ਦੇਣੀ ਆ ਕਿਤੇ, ਮੈਨੂੰ ਤਾਂ ਸਮਝ ਤੇ ਪਰੇ ਆ ਕੰਮ।
ਇਹ ਤੇ ਲੜ ਪੈਂਦਾ ਫਿਰ।
ਆ ਜਾਓ ਤੁਸੀਂ ਵੀ ਇੱਧਰ ਨੂੰ ਆ ਜਾਓ। ਆਹੋ ਹੀ ਤੇਰੀ ਜਾਨ ਹੈ ਸਾਲੀ ਇਹ। ਉਹੀ ਧੱਕਾ ਨਾ ਕਰੋ ਬਾਪੂ ਦੇ ਨਾਲ, ਦਸ ਸਾਲ ਬੜਾ ਫਿਰ ਵੀ ਤੁਹਾਤੇ ਇਹ ਹੈ।
ਇਹ ਦਸ ਸਾਲ ਝੋਟਾ ਝੂਠ ਬੋਲ।
ਕੌਣ?
ਤਾਂ ਬਹੁਤ ਜ਼ਿਆਦਾ ਰੱਜ ਕੇ ਇਹ।
ਅੱਛਾ, ਤੁਹਾਤੇ ਦਸ ਸਾਲ ਛੋਟਾ ਨਾ। ਇਹਦੇ ਕਈਆਂ ਦੇ ਮੈਂ ਹੱਲੇ ਦੇਖੇ ਹੋਏ ਆ।
ਦੇਖੇ ਹੱਲੇ ਨਾ ਸੁਆ ਉਮਰ ਦਾ ਪਤਾ ਕੋਈ ਨਹੀਂ, ਹੱਲੇ ਕਾ ਦੇਖ ਲੈ, ਪੁੱਛ ਕੇ ਦੇਖ ਉਮਰ ਕਿੰਨੀ ਹੈ।
ਨਾ ਦੱਸਦੇ ਅਠਾਸੀ ਸਾਲ ਦੱਸਦੇ ਆ।
ਅੱਸੀ ਸਾਲ ਦਾ ਤੇ ਮੂੰਹ ਜੰਮ ਜਨਮ ਕਿਹੜੇ ਦਾ?
ਯਾਰ ਲੈ, ਮੈਂ ਜੰਮਿਆ ਹੋਇਆ ਦਾਈ
ਆਏ ਨਹੀਂ ਪਤਾ। ਜੇ ਜੇ ਜੇ
ਹੋਰ ਕਾ ਹੋਰ ਕੌਣ
ਨੂੰ ਪਤਾ ਜਨਮ ਦਾ।
ਜਬ ਕਹ ਜੇ ਮੈਂ ਜੰਮਿਆ ਉਰੇ ਤਾਂ ਹੀ ਬੈਠਾ ਉਰੇ।
ਹਾਂ, ਜੇ ਦਾਈ ਨੇ ਜਮਾਇਆ ਉਹਨੂੰ ਪੁੱਛ ਜਾਂ ਬੁੜੀ ਨੂੰ ਪੁੱਛ ਮੇਰੀ ਨੂੰ।
ਜਾਈ ਨੂੰ ਕੀ ਪੁੱਛਣਾ? ਸਭ ਨੂੰ ਪਤਾ, ਸਭ ਨੂੰ ਬੁੜੀ ਦਾ ਹੀ ਪਤਾ ਕਰਾ।
ਜਿਹੜੀ ਇੰਨਾ ਕੁ ਪਤਾ ਹੈ ਬਈ ਹੱਲਿਆਂ ਦਾ ਮੈਨੂੰ ਫੁੱਲ ਪਤਾ ਹੈ ਨਾ।
ਅੱਛਾ
ਹਾਂ, ਅਸੀਂ ਆਪਣਾ ਪਿੰਡ ਛੱਡਿਆ,
ਅੱਛਾ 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 ਅੱਛਾ।
ਸ਼ਾਮ ਨੂੰ ਅਸੀਂ ਪਿੰਡ ਛੱਡਿਆ ਆਪਣਾ, ਚੁਹਲ ਮਾਜਰਾ ਪਿੰਡ ਆ ਸਾਰੇ ਲਾਗ ਸ਼ਿਵਲੀ ਨੂੰ ਉੱਥੇ ਰਹੇ ਵੇ
ਹਾਂ, ਅੱਛਾ ਡਰ।
ਭੂਤੇ ਵੇ ਜੱਟ ਮਾਲਾਂ ਝੱਲੀਆਂ ਵਾਂਗ ਵੱਢ ਦਿੰਦੇ ਤੇ ਉਹ।
ਅੱਛਾ ਪੂ ਮਾਲਾ ਚੱਲਿਆ ਜੱਟ ਵੱਢ ਦਿੰਦੇ ਤੇ।
ਮੇਰੀ ਗੱਲ ਦੇਸੀ ਜੱਟ ਹੈ, ਇੱਕ ਸਾਡੇ ਪਿੰਡਾਂ 'ਚ ਦੇਸੀ ਜੱਟ ਨੇ।
ਅੱਛਾ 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 ਅੱਛਾ।
ਉਹ ਜਦ ਉੱਧਰ ਤੇ ਖਬਰਾਂ ਲੱਗ ਗਈਆਂ ਨਾ ਹੁਣ ਵੀ ਇਹ ਸਿੱਖਾਂ ਨੂੰ ਛੱਡਦੇ ਨਹੀਂ, ਜਦ ਮੁਸਲਮਾਨ ਲੱਗੇ ਇੱਧਰ ਮਾਰਨ, ਨਹੀਂ ਮਾਰਦੇ ਨਹੀਂ ਤੇ
ਹਾਂ ਹਾਂ। ਅੱਛਾ ਅੱਛਾ, ਨਹੀਂ ਪਿਆਰ ਤਾਂ ਫਿਰ ਹੁਣ।
ਯਾਰ ਮੈਂ ਕਿਹੜੇ ਗੈਲ ਤਾ ਗੈਲ ਤਾ ਇੱਥੇ ਦੇ ਇਹਨਾਂ ਨੂੰ ਕਹਿੰਦੇ ਅੱਖਾਂ ਬੰਨ ਕੇ ਲੈ ਗਿਆ, ਇਹ ਜਿਹੇ ਬਦਮਾਸ਼ ਤੇ ਇਹ।
ਅੱਛਾ, ਬੰਦੇ ਵਿੱਚ ਅੱਖਾਂ ਬੰਨ੍ਹ ਕੇ ਵੀ ਲੈ ਕੇ ਗਏ ਇੱਧਰ ਉੱਧਰ ਨੂੰ ਵੀ ਜਾਣੀ ਪੁਰਾਣੇ ਸਮੇਂ ਵਿੱਚ ਹੋਇਆ ਤਾਂ ਬਹੁਤ ਧੱਕਾ ਹੈ ਨਾ ਲੋਕਾਂ ਦਾ ਕਿਸੇ ਟਾਈਮ, ਉਹ ਕੋਈ ਸਮੇਂ ਤੇ।
ਇਹ ਵੀ ਵੀ ਆਸਲਾ ਬਹੁਤ ਹੈ ਇਹਨਾਂ ਕੋਲ।
ਚਲੋ ਇਹ ਵੀ ਹੈ,
ਬਾਕੀ ਕਾਲੇ ਨੂੰ ਪਤਾ ਹੋਣਾ, ਤੇਰੇ ਗੁਆਂਢੀ ਤੇ ਤੈਨੂੰ ਜ਼ਿਆਦਾ ਪਤਾ ਮੇਰੇ
ਹੈਂ? ਕਿਹੜੇ?
ਚਲੋ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ ਆਪਾਂ ਨੇ ਵਿੱਚ।
ਇਹੀ ਤੇ
ਇਹ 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 ਕਿਉਂ ਆਏ ਇਹ
ਬਸ ਠੀਕ ਹੈ, ਇਹੀ ਰਹਿਣ ਦਿਓ ਬਾਬਾ ਜੀ, ਨਾਂ ਕਾਹਨੂੰ ਲੈਣਾ ਸੀ ਕਿਸੇ ਦਾ।
ਆਹੋ
ਇਹ ਆ ਬਸ ਆਹ ਨਦੀ ਦੇ ਪਾਰ ਵਾਲੇ ਲਾ ਲਓ, ਹੋਰ ਕਿਆ ਆਹੀ ਆ।
ਆ ਬਸ।
ਕਿਸੇ ਦਾ ਨਾਂ ਲਊ ਅਗਲਾ ਕਹਿਣਾ ਤੁਸੀਂ ਸਾਨੂੰ ਭਾਈ ਅਸਲਾ ਦੱਸਦੇ ਸਾਡੇ ਕੋਲ ਤੁਸੀਂ ਵੀ ਇਹ ਕਿਆ ਗੱਲ ਆ, ਰਿਕਾਰਡ ਹੁੰਦੀ ਹੈ ਨਾ ਗੱਲਾਂ ਇਹ।
ਇੱਕ ਮਸ਼ਹੂਰ ਦੱਸਦੇ ਆ ਫਟੀਆ ਫਟੀਆ ਹੁੰਦਾ ਤਾਂ ਸਰਾਣੇ ਦਾ,
ਹਾਂ ਅੱਛਾ, ਹਾਂ ਇਹ ਸੁਣੀ ਹੋਈ ਗੱਲ ਆ ਨਾ। ਹਾਂ ਚੱਲ ਕੋਈ ਨਹੀਂ।
ਇਹਦੇ ਕੋਲ ਕਹਿੰਦੇ ਇਹੀ ਜੀ ਘੋੜੀ ਘੋੜੀ ਇਹੀ ਜੀ ਘੋੜੀ ਇਹੀ ਜੀ ਸੀ ਕਹਿੰਦੇ
ਅੱਛਾ ਘੋੜੀ ਬੰਦੂਕ ਬਦਾਖ ਦੀ ਗੱਲ ਨਾ ਕਰੀ ਬਾਈ। ਹਾਂ ਵੀ ਹਵਾ ਚੁੱਟਦੀ ਜਾਂਦੀ ਸੀ।
ਬਈ ਮਤਲਬ ਗੋਲੀ ਨਹੀਂ ਵੱਜਣ ਦਿੰਦੀ ਸੀ ਇਹਨੂੰ।
ਅੱਛਾ ਜਿਕਣਾ ਜੂਣੇ ਮੋੜ ਕੋਲ, ਉਹ ਜੂਣੇ ਮੋੜ ਵਾਲਾ ਗਾਣਾ ਮੈਂ, ਉਹ ਜੂਣਾ ਮੋੜ ਛਤਰੀ ਚੜਾਉਣ ਚੱਲਿਆ
ਹਾਂ ਬਈ ਕਹਿੰਦੇ ਵਿਛ ਜਾਂਦੀ ਸੀ ਜਾਂ ਗੋਲੀ ਦੱਬ ਤੇ ਘੋੜਾ, ਇਹ ਇਹੀ ਜੀ ਘੋੜੀ ਸੀ।
ਆਉਂਦੀ ਸੀ। ਹਾਂ ਵੀ ਰਾਖੀ ਤੀ ਉਹਦੀ, ਉਹ ਐਨੀ ਰਾਖੀ ਕਰਦੀ ਸੀ।
ਚੀਜ਼ਾਂ ਪਹਿਲਾਂ ਹੈਗੀਆਂ ਤੀਆਂ, ਹੁਣ ਨਹੀਂ ਹੈਗੀਆਂ। ਪਹਿਲਾਂ ਚੀਜ਼ਾਂ ਨਹੀਂ ਹੈਗੀਆਂ, ਹੁਣ ਨਹੀਂ ਹੈ ਭਾਈ, ਹੁਣ ਤਾਂ।
ਹੁਣ ਉਹ ਨਸਲ ਹੀ ਨਹੀਂ ਹੈ।
ਉਹ ਫਰਕ ਪੈਂਦਾ ਜਾਈ ਜਾਂਦਾ ਹੌਲੀ ਹੌਲੀ। ਹੁਣ ਘੋੜੀਆਂ ਨੂੰ ਛੱਡ ਕੇ ਲੋਕਾਂ ਕੋਲ ਬੁਲਟ ਮੋਟਰ ਮੋਟਰਸਾਈਕਲ ਆਉਣ ਲੱਗ ਗਏ, ਅਗਲਾ ਕਹਿੰਦਾ ਇੱਧਰ ਨੂੰ ਚੱਲ ਪਓ, ਤੇਲ ਪਾਓ ਜਿੱਥੇ ਨੂੰ ਮਰਜ਼ੀ ਲੈ ਲਓ।
ਹਾਂ, ਅੱਗੇ ਅੱਗੇ ਚੱਜ ਦੇ ਡੰਗਰਾਂ ਦੇ ਸਰਤਾਂ ਲਾਉਣੀਆਂ, ਟਾਂਗੀਆਂ ਭਜਾਉਣੀਆਂ।
ਹਾਂ ਲੈ ਇਹ ਵੀ ਗੱਲ ਹੈਗੀ ਹੈ।
ਹਾਂ।
ਹੁਣ ਕਬੂਤਰ ਉੱਡਦੇ ਆ ਉੱਪਰ।
ਹੁਣ ਕਬੂਤਰ ਉੱਡਦੇ ਆ।
ਜਦ ਤਾਂਗੀਆਂ ਭੱਜਦੀਆਂ ਦੀਆਂ, ਹੁਣ ਚਲੋ ਤਾਂਗੀਆਂ ਵਾਲਾ ਘਟ ਗਿਆ ਕੰਮ।
ਹਾਂ, ਘਟ ਗਿਆ ਜਮਾਂ ਹੀ।
ਹਾਂ, ਤਾਂਗੇ।
ਜਦ ਤਾਂ ਸ਼ੌਂਕ ਤਾਂ ਰਾਤ ਨਹੀਂ ਹੁੰਦੇ, ਰਾਤ ਟਾਂਗੀਆਂ ਦੇ ਗੱਲ ਰਾਤ ਨਹੀਂ ਹੁੰਦੇ, ਬਿਆਨ ਬਲਤੇ ਰਾਤ ਜਾਏ ਕਰਦੇ।
ਸ਼ੌਂਕ ਬਹੁਤ ਤਾ ਨਾ। ਰਸਾਂ ਰਸ ਜਾਏ ਕਰਦੇ ਤੇ
ਹਾਂ, ਵਿਆਹਾਂ ਨੂੰ
ਵਿਆਹਾਂ ਨੂੰ ਰਾਤ ਗੱਡੀ ਗੱਡੀ ਗੱਡਾ ਸਮਾਨ ਵਾਸਤੇ
ਹਾਂ,
ਗੱਡਾ ਜਾਣਾ ਗੱਡੇ ਦੇ ਵਿੱਚ ਉੱਧਰ।
ਗੱਡੇ ਵਿੱਚ ਜਾਣਾ। ਵਿਆਹ ਵੀ ਬੜੇ ਦੂਰ ਦੂਰ ਰੱਖਦੇ ਹੋਣੇ ਆ, ਰਸਤੇ 'ਚ ਵੀ ਰਾਤ ਲਾ ਜਾਂਦੇ ਤੇ ਕਦੇ ਜਾਣ ਵਾਲੇ। ਜਦ ਕੋਈ ਜੰਨ ਜੁੰਨ ਜਾਂਦੀ ਸੀ, ਰਸਤੇ 'ਚ ਵੀ ਰਾਤ ਲੱਗ ਜਾਂਦੀ ਸੀ, ਜਦ ਕਿਹੜੇ ਸਾਧਨ ਹੁੰਦੇ ਤੇ।
ਨਹੀਂ, ਦੁਪਹਿਰਾ ਕੱਟਦੇ ਤੇ
ਅੱਛਾ, ਦੁਪਹਿਰਾ ਕਿਤੇ ਕੱਟ ਲੈਣਾ, ਫਿਰ ਰਾਤ ਭਰ ਵੀ ਚੱਲੀ ਜਾਣਾ।
ਦੁਪਹਿਰਾ ਕੱਟ ਲੈਣਾ। ਜਾਣੀ ਜਿਹੜੀ ਬਾਤ ਦੂਰ ਹੈ ਨਾ, ਤਾਂ ਪਹਿਲੀ ਰਾਤ ਤੇ ਸਮਝ ਲੈ ਵੀ ਆ ਬਾਰਾਂ ਵਜੇ ਤੇ ਰਾਤ ਨੂੰ ਤੁਰ ਪੈਣਾ।
ਹਾਂ, ਰਾਤ ਨੂੰ। ਅੱਛਾ, ਵੀ ਟਾਈਮ ਗੱਲ ਉੱਥੇ ਪਹੁੰਚਣਾ ਇੰਨੇ ਵਜੇ ਤੁਰ ਕੇ।
ਮੇਰਾ ਚਾਚਾ ਵਿਆਹ ਤਾਂ ਬਰਵਾਲਾ ਬਤੌੜੋ ਹੈ ਡੇਰਾ ਬਸੀ ਦੇ ਅੱਗੇ ਹੈਗੀ ਕਿ ਨਹੀਂ?
ਡੇਰਾ ਬਸੀ ਤੋਂ ਅੱਗੇ। ਹਾਂ ਹਾਂ,
ਤਾਂ ਇਹ ਫਿਰ
ਭੁੱਲ ਗਿਆ।
ਜਣੀ ਨਹੀਂ ਨਹੀਂ ਮੇਰਾ ਖਿਆਲ ਹੈ ਟਾਈਮ ਹੋ ਗਿਆ ਹੋਣਾ ਦਸ ਗਿਆਰਾਂ ਦਾ, ਦਸ ਗਿਆਰਾਂ ਦਾ ਨਾ ਇੱਥੇ ਤੇ ਤੁਰਨ ਦਾ।
ਹਾਂ, ਰਾਤ ਨੂੰ ਦਸ ਗਿਆਰਾਂ ਵਜੇ ਉੱਥੇ ਪਹੁੰਚਣ ਦੇ ਕਿ ਤੁਰਨ ਦਾ ਉਰੇ ਤੇ? ਅੱਛਾ,
ਫਿਰ ਡੇਰਾ ਬਸੀ ਜਾ ਕੇ ਮੈਂ ਸੁਣੇ, ਫਿਰ ਉੱਥੇ ਦੁਪਹਿਰਾ ਕੱਟਿਆ ਇਹਨਾਂ ਨੇ ਅੰਨ ਪਾਣੀ
ਹਾਂ। ਨਹੀਂ, ਡੇਰਾ ਬਸੀ ਦੁਪਹਿਰ ਕਿ?
ਯਾਰ ਕੇ ਨੇੜੇ ਜਾ ਕੇ
ਅੱਛਾ, ਨੇੜੇ ਜਾ ਕੇ ਦੁਪਹਿਰਾ ਕੱਟ ਲਿਆ।
ਹੋਰ ਦੁਪਹਿਰੇ ਮੈਂ ਉੱਥੇ ਵੜ ਜਾਂਦੇ, ਪੁੱਛਣੇ ਤੇ ਕਿਸੇ ਨੇ।
ਅੱਛਾ, ਹੁਣ ਤਾਂ ਦੁਪਹਿਰੇ ਨੂੰ ਵੀ ਪੁੱਛਦੇ ਆ।
ਹੁਣ ਤਾਂ ਸ਼ਾਮ ਨੂੰ ਹੁਣ ਤਾਂ ਸ਼ਾਮ ਨੂੰ ਪੁੱਛਦੇ।
ਨਹੀਂ, ਜਦ ਤਾਂ ਫਿਰ ਗੱਲ ਕੁਝ ਹੋਰ ਸੀ, ਹੁਣ ਤਾਂ ਦੁਪਹਿਰ ਅਗਲਾ ਕਹਿੰਦਾ ਦੁਪਹਿਰਾ ਕਾਹਤੇ ਹੋ ਗਿਆ ਤੁਹਾਨੂੰ, ਸਵੇਰੇ ਕਾਹਤੇ ਨਹੀਂ ਆਏ?
ਹਾਂ,
ਹੁਣ ਤਾਂ ਭਾਵੇਂ ਦੋ ਵਜੇ ਚਲੇ ਜਾ ਬੰਦਾ, ਚਲੋ ਜਾ ਕੇ ਰੋਟੀ ਪਾਣੀ ਖਾਈ, ਰੁਪਈਆ ਪਾ ਕੇ ਮੁੜ।
ਉਹ ਹੁਣ ਤਾਂ ਸਾਰਾ ਹੁਣ ਤਾਂ ਸਾਰਾ ਦਿਨ ਹੈ,
ਤਾਂ ਟਾਈਮ ਦੇ ਲਾਗੇ ਸਾਗੇ ਬਰਾਤਾਂ ਜਾਂਦੀਆਂ ਤੇ ਸ਼ਾਮ ਨੂੰ
ਹੁਣ ਤਾਂ ਦਬੜਾ ਕੋ ਸ਼ੁਰੂ ਹੋ ਗਿਆ ਹੈ।
ਸਾਰਾ ਦਿਨ ਹੈ।
ਜਾਂਦੇ, ਰਾਤ ਕੱਟਣੀ ਆਉਂਦੀ ਜਾ ਕੇ ਅਗਲੇ ਦੇ।
ਹਾਂ,
ਹਨੇਰੇ ਹਨੇਰੇ ਆਨੰਦ ਫੇਰੇ ਹੋ ਜਾਂਦੇ ਤੇ।
ਅੱਛਾ, ਅੰਮ੍ਰਿਤ ਵੇਲੇ ਹੈ ਨਾ,
ਹਾਂ, ਹਨੇਰੇ ਹਨੇਰੇ ਸਾਜਰੇ।
ਉਹ ਵੀ ਦੋ ਤਿੰਨ ਦਿਨ ਬਰਾਤ ਰਹੇ ਤਾਂ ਫਿਰ ਅੰਮ੍ਰਿਤ ਵੇਲੇ ਆਨੰਦ ਫੇਰੇ ਆਉਣਾ।
ਇਹ ਵੀ ਗੱਲ ਆ।
ਹਾਂ, ਹੁਣ ਤਾਂ ਹੁਣ ਤਾਂ ਕ੍ਰਿਸ਼ਨ ਵਾਲੇ ਫੇਰੇ ਆ ਯਾਰ।
ਬਰਾਤ ਉੱਥੇ ਆ।
ਤੈਨੂੰ ਕਿਹਾ ਨਾ ਵੀ ਝਾੜ ਨੂੰ ਅੱਗ ਲਾ ਕੇ ਚੱਲ ਜੀ ਘੁੰਮ ਲੈ,
ਕ੍ਰਿਸ਼ਨ ਵਾਲੇ ਫੇਰ ਚਲੋ ਜੀ ਘੁੰਮ ਲੈ, ਕ੍ਰਿਸ਼ਨ ਵਾਲੇ ਫੇਰ ਹੀ ਰਹਿ ਗਏ।
ਸਵੇਰ ਤੇ ਸ਼ਾਮ ਤੱਕ ਨੰਦੇ ਹੋਈ ਜਾਂਦੇ।
ਹਾਂ, ਕੋਈ ਟਾਈਮ ਨਹੀਂ ਹੈਗਾ, ਵਾਕਈ ਸਹੀ ਗੱਲ ਹੈ ਜੀ।
ਹੈਗਾ ਕੋਈ ਟਾਈਮ?
ਟਾਈਮ ਟੇਬਲ ਚਾਹੀਦਾ ਤਾਂ ਵੈਸੇ ਜਿਹੜਾ
ਆਹ ਨਿਕਲਦੇ ਨਹੀਂ। ਬਰਾਤ ਆਈ ਤੀ ਜਿਹੜੀ ਇੱਕ ਵਜੇ ਬਰਾਤ ਇੱਥੇ ਪਹੁੰਚੀ ਸੀ
ਰਾਤ ਨੂੰ ਇੱਕ ਵਜੇ ਕਿ ਦਿਨ ਚ
ਹਾਂ,
ਦਿਨ ਚ
ਉਹ ਜਿੰਨੇ ਹੁਣ ਤਾਂ ਉਹ ਹਿਸਾਬ ਹੋਊਗਾ, ਜਿੰਨੇ ਨੇੜੇ ਆ ਨਾ ਲੋਕ ਉਨੇ ਹੀ ਲੇਟ ਤੁਰਦੇ ਆ ਘਰ ਤੇ।
ਦਿਨ ਮਾ ਯਾਰ ਪਖੰਡਬਾਜ਼ੀਆਂ ਕਰੀ ਜਾਂਦੇ ਆ।
ਬਸ ਹੋਰ ਵੀ ਪੰਗੇ ਪਾਏ ਪਏ ਇੱਧਰ ਉੱਧਰ ਨੂੰ।
ਵਜੇ ਜਾ ਕੇ ਫਿਰ ਆਨੰਦ ਲੈਣੇ ਜੇ, ਫਿਰ ਚਾਹ ਨਹੀਂ ਪਿਲਾਈ, ਪਹਿਲਾਂ ਨੰਦਾਂ ਨੂੰ ਤੋਰ ਲਏ ਉੱਧਰ ਹੀ
ਹਾਂ
ਹਾਂ,
ਵੀ ਚਲੋ ਅਸੀਂ ਗੁਰਦੁਆਰੇ ਬੜੇ ਤੋਰ ਲਏ ਜੇ ਤੇ ਮੈਂ ਮੌਕੇ ਤੇ
ਹਾਂ, ਕਹਿੰਦਾ ਚਲੋ ਭਾਈ ਉੱਥੇ
ਚੱਲ ਭਾਈ
ਚਲੋ ਪਹਿਲਾਂ ਆਨੰਦ ਲਓ, ਫਿਰ ਮੈਂ ਚਾਹ ਪਾਣੀ
ਵਧੀਆ ਆਪਾਂ ਆ ਗਏ ਤੇ।
ਹੋਰ ਕਿਆ। ਚਲੋ ਜੀ ਠੀਕ ਆ ਜੀ, ਹੁਣ ਅਗਲੇ ਬਲੌਗ ਦੇ ਵਿੱਚ ਮਿਲਦੇ ਆ ਤੁਹਾਨੂੰ। ਹੁਣ ਅਸੀਂ ਆਪਣਾ ਕੰਮ ਕਰ ਲਈਏ ਜੀ, ਝਟਮਟ ਜੀ ਕਿਵੇਂ ਮਾਰਨੀ ਹੈ ਇੱਥੇ, ਕਿੱਦਾਂ ਕਰਨਾ, ਹੁਣ ਦੇਖੀਏ ਜੀ
ਦੇਖਦੇ ਉਹਨਾਂ ਦਾ ਕਿੰਨਾ ਕੁ ਚਿਰ ਕਰਿਆ
ਓਹੋ,
ਅਸੀਂ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ।
ਹੁਣ ਤਾਂ ਮੈਂ ਸਰੀਰ ਦਾ ਧੱਕਾ ਕਰਦਾ।
ਸਰੀਰ ਦਾ ਧੱਕਾ ਹੋ ਰਿਹਾ ਹੁਣ ਤਾਂ। ਚੱਲ ਮਾੜਾ ਮੋਟਾ ਹੌਲੀ ਹੌਲੀ ਆਪਣੇ ਚੱਲਣ ਜੋਗਾ ਬੰਦਾ ਬੈਠ, ਜੇ ਬੈਠ ਗਿਆ ਨਾ ਗੋਡੇ ਜਾਮ ਹੋ ਜਾਣੇ, ਗਰੀਸ ਗਰੂਜਾ ਖਤਮ ਹੋ ਜਾਣਾ ਫਿਰ, ਚਾਹੀਦਾ ਨਹੀਂ ਹੈਗਾ। ਓਹ ਹੋ ਹੋ, ਹਾਏ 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 ਹਾਏ, ਨਾ ਤੈਨੂੰ ਧੱਕੇ ਗੱਲ ਆਇਆ ਪਾਪੇ ਨੇ ਮੇਰੇ ਨੇ।
ਪਰਚੀ ਨਹੀਂ ਹਲੇ ਕੱਢਦਾ ਉਹ। ਨਾ ਨਾ, ਮੈਂ ਮਖਾ ਆਪ ਸਰੀਰ ਗਲ ਧੱਕਾ ਕਰਦਾ ਹੈ।
ਹਾਂ ਨਾ ਫੇਰ ਨਾ ਨਾ ਕਿਤੇ ਕਹਦੀ ਵੀ ਬਾਪੂ ਨੇ ਭਾਈ ਬਾਪੂ।
ਨਾ ਨਾ, ਇਹਦੇ ਨਾਲ
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਉਹ ਤਾਂ ਸਾਰੀ ਆਪਣੀ ਲਹਿਦੀ ਗੱਲ ਆ ਉਹ।
ਉਹ ਵੀ ਠੀਕ ਹੈ। ਚਲੋ ਜੀ, ਠੀਕ ਹੈ ਜੀ।
ਹੁਣ ਤੇਲ ਲੱਗ ਜਾ ਫਿਰ ਚੱਲ।
ਹਮ, ਇੱਕ ਹੁਣ ਮੇਰੀ ਇੱਥੇ ਤੇ ਲਾਈਟ ਗਾਇਬ ਹੋ ਗਈ ਬਈ, ਹੁਣ ਮੈਨੂੰ ਬੰਦ ਕਰਨਾ ਜੇ ਇਹ ਕਿੱਥੇ ਤੇ।